ਸੋਸ਼ਲ ਮੀਡੀਆ ਵਰਤਣ ਨੂੰ ਹੀ ਆ, ਵਰਤੋ ਇਹਨੂੰ, ਢੰਗ ਹੋਣਾ ਚਾਹੀਦਾ। ਇਹ ਸਾਡੇ ਵਾਸਤੇ ਹੀ ਬਣਿਆ ਸੀ। ਪਰ ਮੇਰੀਓ ਭੈਣੋ, ਯਾਦ ਰੱਖਿਓ, ਜੇ ਤੇ ਹੱਕ ਤੇ ਸੱਚ ਦਾ ਪੈਸਾ ਕਮਾਉਣਾ ਫਿਰ ਤੇ ਬਹੁਤ ਔਖਾ। ਅੱਜ ਜਿਨ੍ਹਾਂ ਨੂੰ ਮਾਰ ਪਈ ਹੈ ਨਾ, ਐਵੇਂ ਨਹੀਂ ਰੋਂਦੇ, ਚੜ੍ਹਦੀ ਕਲਾ 'ਚ ਵੀ ਬਹੁਤ ਆ। ਉਹ ਰੋਣਾ ਇਸ ਗੱਲ ਦਾ ਨਹੀਂ, ਪਰਮਾਤਮਾ ਨੂੰ ਦੋਸ਼ ਨਹੀਂ ਦਿੰਦੇ। ਇਹ ਕੁਦਰਤੀ ਆਫਤਾਂ ਪਹਿਲਾਂ ਕਦੇ ਆਈਆਂ ਨਹੀਂ, ਮੀਂਹ ਪਹਿਲੀ ਵਾਰ ਪਿਆ। ਮੀਂਹ ਅੱਗੇ ਵੀ ਬੜੇ ਪੈਂਦੇ ਆ, ਪਹਿਲੀ ਵਾਰ ਥੋੜੇ ਨਾ ਵੀ ਹੋਣੀ ਪੰਜਾਬ 'ਚ ਮੀਂਹ ਆਇਆ। ਇਹ ਪਹਿਲਾਂ ਵੀ ਬੜੇ ਮੀਂਹ ਆਉਂਦੇ ਰਹੇ ਆ, ਪਹਿਲਾਂ ਵੀ ਬੜੀਆਂ ਝੜੀਆਂ ਲੱਗਦੀਆਂ ਰਹੀਆਂ, ਦਸ ਦਸ ਦਿਨ ਲਗਾਤਾਰ ਪਹਿਲਾਂ ਵੀ ਮੀਂਹ ਪੈਂਦੇ ਆਏ ਆ। ਇਹ ਅਫਸੋਸ ਇਸ ਗੱਲ ਦਾ ਵੀ ਸਾਡੇ ਆਪਣੇ ਸਾਨੂੰ ਮਾਰ ਰਹੇ ਆ। ਤੇ ਮੈਂ ਕਿਸੇ ਦੀ ਵੀਡੀਓ ਵੇਖ ਰਹੀ ਸੀ, ਉਹਦੇ ਵਿੱਚ ਉਹ ਕਹਿੰਦੇ ਵੀ ਕਿਉਂ ਪੰਜਾਬੀਓ, ਤੁਸੀਂ ਤੇ ਹਰ ਪਾਸੇ ਹਰ ਕਿਸੇ ਦੀ ਮਦਦ ਕਰਨ ਵਾਸਤੇ ਤੁਰ ਪੈਂਦੇ, ਹੁਣ ਤੁਹਾਡੇ ਨਾਲ ਕੌਣ ਖੜਿਆ? ਸਾਡੇ ਨਾਲ ਕੋਈ ਬਗਾਨਾ ਖੜੇ ਨਾ ਖੜੇ, ਅਸੀਂ ਕਿਸੇ ਤੋਂ ਉਮੀਦ ਨਹੀਂ ਕਰਦੇ, ਸਾਡਾ ਆਪਣਾ ਭਾਈਚਾਰਾ। ਜੇ ਅੱਜ ਮਾਝੇ ਨੂੰ ਮਾਰ ਪਈ ਆ, ਮਾਲਵਾ ਵੀ ਪਹੁੰਚ ਰਿਹਾ, ਦੁਆਬਾ ਵੀ ਪਹੁੰਚ ਰਿਹਾ।